ਜਿਹੜੀ ਗੱਜ ਵੱਜ ਕੇ।
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਸਾਰਿਆਂ ਨੇ ਭੰਗ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪਿਆਲਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ।
ਰੱਜ ਰੱਜ ਕੇ।
ਓ ਮੇਰੇ ਬਮ ਬਮ ਬੋਲੇ, ਓ ਮੇਰੇ ਬਮ ਬਮ ਬੋਲੇ। ਤੇਰੇ ਕੋਲ ਮਈਆ ਰਾਣੀ, ਜੋ ਕੀਤੇ ਮਿਹਰਬਾਨੀ ਏ।
ਬਰਕਤਾਂ ਦੇਵੇਗੀ, ਆਸ਼ੀਰਵਾਦ ਦੇਵੇਗੀ, ਕਿਉਂਕਿ ਮਾਂ ਦਾਨੀ ਹੈ, ਬੇਅੰਤ ਮਾਇਆ ਹੈ, ਦਾ ਕੋਈ ਨਹੀਂ ਪਾ ਸਕਿਆ। ਤੇ ਇਸ ਲਈ ਕੀ ਕਹਿਣਾ ਮਾਂ ਨੂੰ? ਤੇ ਜੀ ਮੈਂ ਚਾਹਨਾ, ਕੱਲ ਨਹੀਂ ਆ ਕੇ ਮੈਂ ਤੁਹਾਨੂੰ ਕਹਿਣਾ, ਭੈਣ ਜੀ ਬੋਲੋ ਜੈ ਮਾਂ। तो ਕਿਹਨਾਂ ਨੇ ਮਾਂ ਕੋਲ ਸਾਰੇ ਕੰਮ ਕਰਾਉਣੇ ਨੇ ਆਪਣੇ, ਜਿਹੜੇ ਚਾਹੁੰਦੇ ਨੇ ਕਿ ਮਹਾਰਾਣੀ ਅੱਗੇ ਹੋ ਕੇ ਸਾਡੇ ਸਾਰੇ ਕਾਰ ਸਵਾਰੇ? तो ਕਿਹੜਾ ਕਿਹੜਾ ਚਾਹੁੰਦਾ ਹੈ? ਸਾਰੇ ਚਾਹੁੰਦੇ ਨੇ। ਜੇ ਮਾਂ ਦੇ ਚਰਨਾਂ 'ਚ ਬੈਠੇ ਹੋ ਤੇ ਗੱਜ ਕੇ ਹਾਜ਼ਰੀ ਲਗਾਓ, ਕਿਉਂਕਿ ਇੱਕ ਵਾਰ ਜ਼ੋਰਦਾਰ ਤਾੜੀ ਰਜਤ ਅਮਰ। ਬਹੁਤ ਹੀ ਢਾਕੀ ਸਭਿਆਚਾਰ ਬਾਦਸ਼ਾਹ।
जोरदार ताड़ी लगा के, लगा के, जोरदार ताड़ी लगा के।
ਮੇਰੇ ਸ਼ੰਕਰ ਦਾ, ਮੇਰੇ ਸ਼ੰਕਰ ਦਾ।
ਤਾੜੀ ਲਗਾ ਕੇ, ਜ਼ੋਰਦਾਰ ਤਾੜੀ ਲਗਾ ਕੇ। ਬੋਲਿਏ ਸ਼ੰਕਰ ਭਗਵਾਨ ਕੀ।
ਦੇਵੀ ਦੇਵਤੇ ਇਕੱਠੇ ਹੋ ਕੇ ਸ਼ਿਵਾ ਨੂੰ ਦੇਣ ਵਧਾਈ।
ਤਾੜੀ ਲਗਾ ਕੇ ਜ਼ੋਰਦਾਰ।
ਐਸਾ ਰੂਪ ਇਲਾਹੀ ਚੜ੍ਹਿਆ।
ਜੇ ਤੱਕ ਮਹਾਰਾਣੀ ਦਾ ਹੁਕਮ ਨਾ ਹੋਵੇ, ਬੰਦਾ ਕੁਝ ਨਹੀਂ ਕਰ ਸਕਦਾ। ਬੋਲ ਦਿਓ ਜੈ ਮਾਤਾ ਦੀ। तो इसलिए ਕੀ ਕਹਿੰਦੇ ਨੇ, ਜੋ ਕਰਨਾ ਤੂੰ ਈਓ ਕਰਨਾ ਏ।
ਜੋ ਕਰਨਾ ਤੂੰ ਈਓ ਕਰਨਾ।
ਅੱਜ ਦਿਨ ਵਡਭਾਗੀ ਆਇਆ, ਮੇਰੀ ਮਈਆ ਨੇ ਫੇਰਾ ਪਾਇਆ ਏ।
ਭਗਵਾਨ ਕੀ ਜੈ।
ਛੋਟਾ ਵੀਰ ਜਗਮੀਤ ਘੁੱਲੀ ਜਿਹੜਾ ਉਹ ਕਰਾ ਕੇ ਦੇਗਾ, ਜੇ ਕੋਈ ਅੜੇਗਾ ਕੰਮ ਤੇ ਉਹ ਇਹਨੂੰ ਮੈਂ ਵੀ ਕਹਾਂਗਾ ਵੀ। ਸੋ ਮੈਂ ਇੱਕ ਵਾਰੀ ਫੇਰ ਪੂਰੀ ਮੰਦਰ ਪਰਿਸਰ ਨੂੰ ਉਹਨੂੰ ਬਹੁਤ, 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 ਬਹੁਤ ਮਹਾਸ਼ਿਵਰਾਤਰੀ। ਬਹੁਤ ਧੰਨਵਾਦੀ ਹਾਂ ਆਪਣੇ ਵੱਡੇ ਭਰਾ ਸਰਦਾਰ ਬਿੱਲਾ ਜੀ ਦਾ ਤੇ ਮੈਡਮ ਸੁਦੇਸ਼ ਸਰੀਨ ਜੀ ਦਾ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇਹ ਮਾਣ ਬਖਸ਼ਿਆ ਵੀ ਤੁਸੀਂ ਆਪਣੀ ਹਾਜ਼ਰੀ ਜਿਹੜੀ ਹੈ ਉਹ ਮੰਦਰ ਦੇ ਵਿੱਚ ਲਗਾਉਣੀ ਹੈ। ਤੇ ਇੱਥੇ ਆਈ ਹੈ, ਸਾਡੀ ਕੀਤੀ ਹੈ। ਅਸੀਂ ਇਸ ਵਡਿਆਈ ਦੇ ਕਾਬਲ ਨਹੀਂ ਸੀ ਅਜੇ, ਲੇਕਿਨ ਬਿੱਲੇ ਭਾਜੀ ਨੂੰ ਮੈਂ ਫੇਰ ਬੇਨਤੀ ਕਰਾਂਗਾ ਕਿ ਬਿੱਲੇ ਭਾਜੀ, ਤੁਹਾਨੂੰ ਜਿੱਥੇ ਸਾਡੀ ਜ਼ਰੂਰਤ ਹੈ, ਅਸੀਂ ਉੱਥੇ ਤੁਹਾਡੇ ਨਾਲ।
ਰਾਹਾਂ ਵਿੱਚ ਫੁੱਲ ਬਰਸਾ।
ਤੋ ਕਿੰਨਾ ਕਿੰਨਾ ਨੂੰ ਖੁਸ਼ੀ ਹੈ ਮਹਾਰਾਣੀ ਦੇ ਆਵਣ ਦੀ? ਕੋਈ ਸੱਚੇ ਦਰਬਾਰ ਕੀ ਜੈ।
ਸਤਿਕਾਰਯੋਗ ਵੀਰ ਅਮਰਜੀਤ ਸਿੰਘ ਬੱਬੂ ਜੀ, ਬਰਜਿੰਦਰ ਸਿੰਘ ਟਿੰਕੂ, ਮੇਰੀ ਜਿੰਦ ਜਾਨ, ਖਾਸ ਤੌਰ ਤੇ ਸ਼ਹੀਦ ਬਾਬਾ ਪ੍ਰਤਾਪ ਸਿੰਘ ਸਵਰਨਕਾਰ ਰਾਜਪੂਤ ਸਭਾ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਗੁਰਮੀਤ ਸਿੰਘ ਜੀ, ਜੋ ਕਿ ਸ਼ਹੀਦ ਬਾਬਾ ਪ੍ਰਤਾਪ ਸਿੰਘ ਸਵਰਨਕਾਰ ਰਾਜਪੂਤ ਸਭਾ ਦੇ ਰਜਿਸਟਰਡ ਸਭਾ ਦੇ ਜੋ ਖਜ਼ਾਨਚੀ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ ਹਾਂ ਤੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਅਰਜ਼ੋਈ ਕਰਦਾ ਹਾਂ ਕਿ ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਭਰਾਵਾਂ ਨੂੰ ਕਦੀ ਤੱਤੀ ਵਾ ਨਾ ਲੱਗੇ। ਹਮੇਸ਼ਾ ਹੀ ਅਸੀਂ ਬਾਹਾਂ ਇੱਕ ਦੂਜੇ ਦੀਆਂ ਇਕੱਠੀਆਂ ਰਹੀਏ, ਕਿਉਂਕਿ ਵੀਰੋ, ਭੈਣੋ, ਜਿਹੜੀਆਂ ਬਾਹਾਂ ਇਕੱਠੀਆਂ ਹੁੰਦੀਆਂ ਨੇ, ਜਿਹੜੀ ਪੰਡ ਬੱਝੀ ਹੁੰਦੀ ਹੈ, ਉਸ ਦੀ ਤਾਕਤ ਬਹੁਤ ਜ਼ਿਆਦਾ ਹੁੰਦੀ ਹੈ। ਉਸ ਪੰਡ ਨੂੰ ਕੋਈ ਨਹੀਂ ਤੋੜ ਸਕਦਾ। ਪਰ ਜਦੋਂ ਆਪਾਂ ਇਕੱਲੇ ਇਕੱਲੇ ਹੋ ਜਾਂਦੇ ਆ, ਤੇ ਕੁਝ ਅਹਿਸਾਨ ਫਰਾਮੋਸ਼ ਲੋਕ ਤੋੜਦੇ ਨੇ। ਇਸੇ ਕਰਕੇ ਜੇ ਮੈਂ ਗੱਲ ਕਰਾਂ ਤੇ ਬੜੇ ਮਾਣ ਸਤਿਕਾਰ ਦੀ ਗੱਲ ਹੈ, ਸ਼ਹੀਦ ਬਾਬਾ ਪ੍ਰਤਾਪ ਸਿੰਘ ਪੰਜਾ ਸਾਹਿਬ ਵਾਲੇ, ਉਹਨਾਂ ਨੇ ਵੀ ਜਿਹੜੀ ਆਪਣੀ ਕੁਰਬਾਨੀ ਦਿੱਤੀ, ਉਹ ਕੁਰਬਾਨੀ ਇਸ ਕਰਕੇ ਦਿੱਤੀ ਸੀ ਕਿ ਲੋਕਾਂ ਤੇ ਜ਼ਬਰ ਜ਼ੁਲਮ ਜੋ ਹੋ ਰਿਹਾ ਸੀ, ਉਹਨੂੰ ਡੱਕਣ ਵਾਸਤੇ। ਇਸ ਤਰ੍ਹਾਂ ਹੀ ਆਪਾਂ ਸਾਰੇ ਭਰਾਵਾਂ ਨੇ ਇਕੱਠੇ ਰਹਿਣਾ ਹੈ। ਤੇ ਉਹ ਮੈਂ ਹੁਣ ਬੇਨਤੀ ਕਰਾਂਗਾ ਅਮਰਜੀਤ ਸਿੰਘ ਜੋੜਾ ਜੀ ਨੂੰ ਕਿ ਕਿਰਪਾ ਕਰਕੇ, ਕਿਉਂਕਿ ਇਹਨਾਂ ਨੇ ਮੇਰੇ ਵਾਂਗੂ ਇਹਨਾਂ ਨੇ ਵੀ ਇਲੈਕਸ਼ਨ ਲੜੀ ਹੈ ਤੇ ਬਹੁਤ ਮਿਹਨਤ ਕੀਤੀ ਹੈ, ਬਰਜਿੰਦਰ ਟਿੰਕੂ ਮਿਹਨਤ ਕੀਤੀ ਹੈ, ਇਲੈਕਸ਼ਨ ਲੜੀ ਹੈ, ਪਰ ਮਹਾਰਾਜ ਸਾਡੀ
ਸ਼ਿਵਰਾਤਰੀ ਦਾ ਉਪਲਕਸ਼ ਜੋ ਸੁੱਕਾ ਤਲਾਬ ਮੰਦਿਰ ਵਾਲੇ ਬਾਜ਼ਾਰ ਵਿਖੇ ਮਨਾਇਆ ਜਾ ਰਿਹਾ, ਉਹਦੇ ਬਾਰੇ ਸਾਨੂੰ ਦੱਸ ਦਿਓ।
ਅੱਜ ਬਹੁਤ ਕਰਮਾਂ ਭਾਗਾਂ ਵਾਲਾ ਦਿਨ ਆ, ਸ਼ੁਭਰਾਤਰੀ। ਅੱਜ ਸਾਡੇ ਵੀਰ ਬਿੱਲੇ ਭਾਈ ਨੇ ਸਾਰਿਆਂ ਨੂੰ ਨਿਹਾਲ ਕੀਤਾ ਹੈ, ਇੱਥੇ ਰੌਣਕਾਂ ਲਾ ਕੇ ਇਸ ਮੰਦਿਰ 'ਚ, ਤੇ ਬੜੀ ਧੂਮ-ਧਾਮ ਨਾਲ ਇੱਥੇ ਸ਼ਿਵਰਾਤਰੀ ਦਾ ਇੱਕ ਵਿਆਹ ਮਤਲਬ ਪੂਰੇ ਢੰਗ ਨਾਲ ਮਨਾਇਆ ਗਿਆ ਵਾ। ਇਹ ਜਿੰਨੀ ਟੀਮ ਹੈ, ਮੈਂ ਸਾਰੇ ਇਹਨਾਂ ਨੂੰ ਵਧਾਈ ਦਾ ਪਾਤਰ ਦਿੰਦਾ ਵਾਂ ਤੇ ਇਹਨਾਂ ਨੂੰ ਬਹੁਤ ਬਹੁਤ ਉਹ ਮਾਲਕ ਦੀ ਕਿਰਪਾ ਔਰ ਆਸ਼ੀਰਵਾਦ ਵੀ ਰਹੇਗਾ, ਜਿਹੜੀਆਂ ਰੌਣਕਾਂ ਇਹਨਾਂ ਨੇ ਲਾਈਆਂ। ਇਸ ਵਾਸਤੇ ਪੂਰੇ ਪੰਜਾਬ ਨੂੰ ਮੈਂ ਮਤਲਬ ਅੱਜ ਦੇ ਦਿਨ ਮੈਂ ਵਧਾਈ ਦਿੰਦਾ ਵਾਂ ਕਿ ਇਹ ਅੱਜ ਦਾ ਦਿਨ ਬਹੁਤ ਭਾਗਾਂ ਵਾਲਾ ਵਾ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਇਹੋ ਹੀ ਹੈ ਕਿ ਸਾਡੇ ਜਿੱਦਾਂ ਬਿੱਲੇ ਭਾਈ ਇੰਨੀ ਸੇਵਾ ਕਰਦੇ ਆ ਕਿ ਆਪਣੇ ਪੂਰੇ ਦੇਸ਼ ਦੀ, ਆਪਣੇ ਮਗੀ ਬਰਾਦਰੀ ਦੀ, ਆਪਣੇ ਜਿੰਨੇ ਵੀ ਮਗੀ ਪੰਜਾਬ ਦੇ ਵਾਸੀ ਨੂੰ ਮੈਂ ਕਹਿੰਦਾ ਵਾਂ ਕਿ ਇਸ ਮਗੀ ਭਗਵਾਨ ਦੇ ਚਰਨਾਂ 'ਚ ਅੱਜ ਦੇ ਦਿਨ ਤੋਂ ਮਗੀ ਸ਼ਿਕਸ਼ਾ ਲਓ ਕਿ ਖੁਸ਼ੀਆਂ ਭਰਿਆ ਸਾਰੇ ਮਨਾਉਣ, ਰਲ ਮਿਲ ਕੇ ਇਹ ਸਾਰੀਆਂ ਖੁਸ਼ੀਆਂ ਆਸ਼ੀਰਵਾਦ ਮਗੀ ਪ੍ਰਵਾਨ ਇਹ ਕਰਨ।
ਬਿੱਲਾ ਜੀ, ਚੇਅਰਮੈਨ ਸਨਾਤਨ ਧਰਮ ਸਭਾ ਸ਼ਿਵ ਮੰਦਿਰ ਸੁੱਕਾ ਤਲਾਬ, ਜਿੱਥੇ ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੇ ਪਾਵਨ ਉਪਲਕਸ਼ ਤੇ ਲੱਖ ਲੱਖ ਵਧਾਈ ਦਿੰਦਾ ਹਾਂ, ਉੱਥੇ ਹੀ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਹਾਂ ਪੂਰੀ ਸੰਗਤ ਦਾ ਤੇ ਸੰਗਤ ਦੇ ਨਾਲ ਨਾਲ ਜੋ ਵਿਸ਼ੇਸ਼ ਤੌਰ ਤੇ ਸਾਡੇ ਜਿੰਨੇ ਵੀ ਵੀਰ ਆਏ, ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ, ਸੁੱਖ ਔਜਲਾ ਜੀ।